ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅੱਜ ਆਪਾਂ ਜਿਹੜੇ ਸੂਟ ਲੈ ਕੇ ਆਈ ਹਾਂ, ਪਾਰਟੀ ਵੀਅਰ ਕਲੈਕਸ਼ਨ। ਬਹੁਤ ਭੈਣਾਂ ਦੀ ਡਿਮਾਂਡ ਸੀ ਹੈਂਡ ਵਰਕ ਦੇ ਸੂਟਾਂ ਦੀ। ਸੋ ਜਿੰਨੇ ਵੀ ਸੂਟ ਰਹਿਣਗੇ, ਪਾਰਟੀ ਵੀਅਰ ਹੈਂਡ ਵਰਕ ਦੇ ਉੱਪਰ ਰਹਿਣਗੇ। ਰੇਂਜ ਕਈ ਤਰ੍ਹਾਂ ਦੀ ਰਹੂਗੀ, ਯਾਨੀ ਕਿ ਘੱਟ ਰੇਂਜ ਵਾਲੇ ਵੀ ਰਹਿਣਗੇ, ਮੀਡੀਅਮ ਰੇਂਜ ਵੀ ਦਿਖਾਉਂਗੀ, ਪਲੱਸ ਰੇਂਜ ਵੀ ਦਿਖਾਉਂਗੀ। ਜਿੱਦਾਂ ਜਿੱਦਾਂ ਦਾ ਤੁਸੀਂ ਕੰਮ ਭਾਲਦੇ ਹੋ, ਜਿੱਦਾਂ ਦਾ ਫੈਬਰਿਕ ਭਾਲਦੇ ਹੋ, ਵਧੀਆ ਤੋਂ ਵਧੀਆ ਉਦਾਂ ਦੀ ਉਹਦੀ ਰੇਂਜ ਹੁੰਦੀ ਜਾਂਦੀ ਹੈ ਹਰ ਚੀਜ਼ ਦੀ। ਸੋ ਕਾਫੀ ਅੱਜ ਦੇ ਸੂਟ ਮੈਂ ਲੈ ਕੇ ਆਈ ਹਾਂ ਤੇ ਸਾਰੇ ਜਿੰਨੇ ਵੀ ਰਹਿਣਗੇ ਪਾਰਟੀ ਵੀਅਰ ਕਲੈਕਸ਼ਨ ਦੇ ਉੱਪਰ ਰਹਿਣਗੇ ਤੇ ਹਰ ਭੈਣ ਇਹਨਾਂ ਨੂੰ ਲੈ ਸਕਦੀ ਆ। ਜਿਨ੍ਹਾਂ ਨੇ ਘੱਟ ਰੇਂਜ ਵਾਲੇ ਲੈਣੇ ਆ ਤਾਂ ਤੁਸੀਂ ਉਹ ਲੈ ਸਕਦੇ ਹੋ। ਜਿਹੜੀਆਂ ਭੈਣਾਂ ਵਧੀਆ ਹਨਾ ਤੇ ਵਧੀਆ, ਜਾਣੀ ਕਿ ਸਟੱਫ ਵੀ ਭਾਲਦੀਆਂ, ਪ੍ਰੋਪਰ ਹੈਂਡ ਵਰਕ ਭਾਲਦੀਆਂ, ਤਾਂ ਤੁਹਾਨੂੰ ਪਤਾ ਉਹ ਥੋੜਾ ਜਿਹਾ ਹੈਵੀ ਹੋ ਜਾਂਦਾ ਜੀ, ਰੇਂਜ ਵੀ ਉਹਦੀ ਪਲੱਸ ਹੋ ਜਾਂਦੀ ਆ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋਏ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਜਿਨ੍ਹਾਂ ਭੈਣਾਂ ਦੇ ਆਰਡਰ ਨੇ, ਨਾਲ ਦੀ ਨਾਲ ਸਾਰਿਆਂ ਦੇ ਡਿਸਪੈਚ ਹੋ ਰਹੇ ਨੇ, ਪਰ ਕਈਆਂ ਦੇ ਬਿੱਲ ਪੈਂਡਿੰਗ ਤੇ ਆ। ਬਹੁਤ ਭੈਣਾਂ ਦੇ ਮੈਸੇਜ ਆਉਂਦੇ ਆ ਕਿ ਤੁਸੀਂ ਬਿੱਲ ਸੈਂਡ ਨਹੀਂ ਕਰ ਰਹੇ ਹਨਾ। ਬਿੱਲਾਂ ਨੂੰ ਸ਼ਾਇਦ ਮੈਂ ਇਹ ਵੈਸੇ ਟੈਨਸ਼ਨ ਤਾਂ ਚਲੋ ਤੁਹਾਨੂੰ ਬਹੁਤ ਆ, ਕਿਉਂਕਿ ਮੇਰੀਆਂ ਭੈਣਾਂ ਬਹੁਤ ਜ਼ਿਆਦਾ ਮੈਨੂੰ ਪਿਆਰ ਵੀ ਕਰਦੀਆਂ ਨੇ ਤੇ ਮੇਰੇ ਨਾਲੋਂ ਜ਼ਿਆਦਾ ਟੈਨਸ਼ਨ ਉਹ ਰੱਖਦੀਆਂ ਨੇ, ਜਦ ਕਿ ਟੈਨਸ਼ਨ ਇਹ ਸਾਰੀ ਮੈਨੂੰ ਜ਼ਿਆਦਾ ਹੋਣੀ ਚਾਹੀਦੀ ਆ। ਪਰ ਥੋੜਾ ਜਿਹਾ ਘਰ ਦੇ ਵਿੱਚ ਹੀ ਬਿਜੀ ਸੀਗੇ। ਇੱਕ ਤਾਂ ਸੀਗਾ ਵੀ ਘਰ ਦੇ ਮਤਲਬ ਕਿ ਰਿਲੇਟਿਵ ਦੇ ਵਿੱਚ ਹੀ ਡੈਥ ਹੋ ਗਈ, ਉਹਦੇ ਕਰਕੇ ਥੋੜਾ ਜਿਹਾ ਹੋ ਗਿਆ ਸੀਗਾ, ਦੋ ਚਾਰ ਦਿਨਾਂ ਦਾ ਸਾਡਾ ਗੈਪ ਪੈ ਗਿਆ। ਤੇ ਇੱਕ ਮੇਰਾ ਸੀਗਾ ਕਿ ਬ੍ਰਦਰ ਆਇਆ ਕਰਕੇ ਉਹਦੇ ਕੋਲ ਦੋ ਚਾਰ ਦਿਨ ਹੀ ਨੇ, ਸੋ ਉਹਦੇ ਨਾਲ ਸਾਰਾ ਉਹਦੀ ਸ਼ਾਪਿੰਗ ਵਗੈਰਾ ਡਨ ਕਰਵਾਉਣ ਚ ਲੱਗੇ ਹੋਏ ਆ ਤੇ ਬਸ ਉਹਦੇ ਕਰਕੇ ਥੋੜਾ ਜਿਹਾ ਮੈਂ ਡਿਲੇ ਆ। ਪੰਜ ਤਰੀਕ ਦਾ ਤੱਕ ਉਹਨੇ ਚਲਿਆ ਹੀ ਜਾਣਾ ਜੀ, ਫਿਰ ਮੈਂ ਤੁਹਾਡੇ ਤੇ ਹੀ ਆ। ਤੇ ਤਾਂ ਕਰਕੇ ਪਲੀਜ਼ ਹਨਾ ਇੰਨਾ ਕੁ ਭੈਣ ਬਣ ਕੇ ਮੈਨੇਜ ਕਰ ਲਿਓ। ਕਈ ਵਾਰੀ ਕੋਈ ਹੁੰਦਾ ਵੀ ਮੈਂ ਕਹਿ ਦਿੰਦੀ ਹਾਂ ਸ਼ਾਮ ਨੂੰ ਸੈਂਡ ਕਰਦੀ ਹਾਂ, ਕੋਈ ਪਿਕ ਸੈਂਡ ਕਰਦੀ ਹਾਂ, ਕੁਝ ਵੀ ਕਈ ਵਾਰੀ ਡਿਲੇ ਹੋ ਜਾਂਦੀ ਆ ਤਾਂ ਉਹ ਜ਼ਰੂਰ ਕਰ ਦੇਗਾ। ਪਰ ਕੋਰੀਅਰ ਸਾਰਿਆਂ ਦੇ ਟਾਈਮ ਟੂ ਟਾਈਮ ਨਿਕਲ ਰਿਹਾ, ਕੋਰੀਅਰ ਕਿਸੇ ਦਾ ਲੇਟ ਨਹੀਂ, ਕਿਉਂਕਿ ਕਈ ਭੈਣਾਂ ਨੂੰ ਕਾਹਲੀ ਸੀ, ਕਿਸੇ ਦੇ ਜਾਣ ਵਾਲੇ ਸੀ, ਕਿਸੇ ਨੇ ਜਾਣਾ ਸੀ। ਸਾਰਿਆਂ ਦੇ ਡਿਸਪੈਚਿੰਗ ਨਾਲ ਦੀ ਨਾਲ ਚੱਲ ਰਹੀ ਆ, ਕਿਉਂਕਿ ਉਹ ਸਾਰਾ ਕੰਮ ਮੈਂ ਸ਼ਾਮ ਨੂੰ ਮੈਨੇਜ ਕਰਕੇ ਰੱਖ ਕੇ ਜਾਂਦੀ ਹੁੰਦੀ ਹਾਂ ਤਾਂ ਕਿ ਸਵੇਰ ਨੂੰ ਉਹ ਸਾਰਾ ਕਲੀਅਰ ਹੋ ਜਾਵੇ। ਸੋ ਕੋਰੀਅਰ ਸਾਰਿਆਂ ਦੀ ਡਿਸਪੈਚਿੰਗ ਹੋ ਰਹੀ ਆ, ਬਿੱਲ ਵੀ ਤੁਹਾਨੂੰ ਨਾਲ ਦੀ ਨਾਲ ਮੈਂ ਸੈਂਡ ਕਰੀ ਜਾ ਰਹੀ ਹਾਂ ਤੇ ਜਿਨ੍ਹਾਂ ਦੇ ਨਹੀਂ ਹੋਏ ਹੋ ਜਾਣਗੇ ਜੀ। ਤੇ ਲੋ ਜੀ, ਦਿਖਾਉਣੀ ਅੱਜ ਦੀ ਕਲੈਕਸ਼ਨ। ਸੋ ਜਿਹੜੀਆਂ ਵੀ ਭੈਣਾਂ ਨੂੰ ਹਨਾ ਚਾਹੀਦੇ ਨੇ ਇਹ ਵਾਲੇ ਸੂਟ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ ਤਾਂ ਕਿ ਤੁਹਾਡੀ ਪਸੰਦ ਦੇ ਸੂਟ ਤੁਹਾਡੇ ਘਰਾਂ ਤੱਕ ਪਹੁੰਚਦੇ ਹੋ ਸਕਣ। ਪਹਿਲਾ ਸੂਟ ਹੈ ਨਾ, ਆਪਾਂ ਘੱਟ ਰੇਂਜ ਤੋਂ ਸਟਾਰਟਿੰਗ ਕਰਦੇ ਹਾਂ, ਜਿਹੜੇ ਘੱਟ ਰੇਂਜ ਵਾਲੇ ਸੂਟ ਆ। ਫੈਬਰਿਕ ਇਹ ਅਕੋਰਡਿੰਗ ਟੂ ਫੈਬਰਿਕ ਰੈਡੀ ਹੁੰਦੇ ਆ। ਜਿਵੇਂ ਹੁਣ ਆਹ ਵਾਲਾ ਸੂਟ ਆ, ਇਹ ਟਿਸ਼ੂ ਦੇ ਉੱਪਰ ਰੈਡੀ ਹੋਇਆ ਹੋਇਆ ਟਿਸ਼ੂ ਆ, ਪਿਓਰ ਟਿਸ਼ੂ ਦੇ ਉੱਪਰ ਆ। ਬਹੁਤ ਹੀ ਪਿਆਰਾ ਤੇ ਬਹੁਤ ਹੀ ਗ੍ਰੇਸਫੁਲ ਜਿਹਾ ਸੂਟ ਆ। ਚੈੱਕ ਕਰ ਸਕਦੇ ਹੋ ਤੁਸੀਂ ਇਹਦੀ ਲੁੱਕ।
ਆ ਲਓ ਦੇਖੋ, ਇਸ ਤਰ੍ਹਾਂ ਹੈਗਾ ਇਹਦੇ ਗਲੇ ਦੇ ਉੱਪਰ ਕੰਮ। ਇਹਨਾਂ ਦਾ ਪ੍ਰਾਈਸ, ਕੋਈ ਫੈਬਰਿਕ ਦੀ ਕਮੀ ਨਹੀਂ ਹੁੰਦੀ ਵੀ ਫੈਬਰਿਕ ਆਪਾਂ ਸੈਮੀ ਲਾਇਆ ਹੋਇਆ ਜਾਂ ਤੁਹਾਨੂੰ ਫੈਬਰਿਕ ਵਧੀਆ ਨਹੀਂ ਦੇ ਰਹੇ। ਇਹ ਜਿੰਨਾ ਕੁ ਕੰਮ ਹੋ ਸੂਟ ਦੇ, ਉਸ ਹਿਸਾਬ ਦੇ ਨਾਲ ਇਹਦੀ ਸਾਰੀ ਰੇਂਜ ਹੋਊਗੀ। ਆ ਲਓ, ਪ੍ਰੋਪਰ ਤੁਸੀਂ ਕੰਮ ਦੇਖੋ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਸਾਰਾ ਗਲੇ ਦੇ ਉੱਪਰ ਕੰਮ ਆਊਗਾ, ਨਾਲ ਥ੍ਰੈਡ ਵਰਕ ਹੋਊਗਾ, ਨਾਲ ਹੀ ਸਾਰਾ ਪਰਲ ਦਾ ਕੰਮ ਹੋਊਗਾ। ਇਸ ਤਰ੍ਹਾਂ ਸਾਰਾ ਇਹ ਵਾਲਾ ਕੰਮ ਹੋਊਗਾ। ਆ ਲਓ ਜੀ, ਡਿਜ਼ਾਈਨ ਸਾਰਾ thread work with hand work, pure tissue ਦੇ ਉੱਪਰ ਆ। ਟਿਸ਼ੂ ਦਾ ਸਾਰਾ ਇਹ ਡਿਜ਼ਾਈਨ ਰਹੂਗਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਨਾਲ ਗਲੇ ਦੇ ਉੱਪਰ ਕੰਮ ਮਿਲੂਗਾ, ਨਾਲ ਹੀ ਤੁਹਾਨੂੰ ਮਿਲੂਗੀ ਇਹਦੇ ਨਾਲ ਸਿਲਕ ਦੀ ਬਾਟਮ, ਸਿਲਕ ਦੀ ਮਿਲੂਗੀ ਬਾਟਮ, ਬਾਟਮ ਦੇ ਉੱਤੇ ਵੀ ਤੁਹਾਨੂੰ ਵਰਕ ਮਿਲੂਗਾ। ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਬੇਬੀ ਬਲੂ ਕਲਰ ਹੈ ਇਹਦਾ, ਬਹੁਤ ਹੀ ਵਧੀਆ ਸਕਾਈ ਜਿਹਾ, ਤੇ ਨਾਲ ਹੈਗਾ ਇਹਦੇ ਟਿਸ਼ੂ ਦਾ ਹੀ ਦੁਪੱਟਾ। ਆ ਲਓ ਜੀ, ਟਿਸ਼ੂ ਦਾ ਹੀ ਦੁਪੱਟਾ ਲੱਗਿਆ, ਟਿਸ਼ੂ ਔਰਗੈਂਜ਼ਾ ਦਾ ਹੀ ਬਹੁਤ ਹੀ ਸੋਹਣਾ ਦੇਖੋ ਦੁਪੱਟਾ। ਫੋਰ ਸਾਈਡ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਦੁਪੱਟੇ ਦੇ ਉੱਪਰ, ਸੇਮ ਸਾਰੇ ਇਸ ਤਰ੍ਹਾਂ ਬੇਲਾਂ ਬਣੀਆਂ ਹੋਈਆਂ ਨੇ, ਬਹੁਤ ਹੀ ਸੋਹਣੀਆਂ। ਬਹੁਤ ਸੋਹਣਾ ਪੀਸ ਆ, ਸਿੰਗਲ ਪੀਸ ਆ। ਜਿਹੜੀਆਂ ਵੀ ਭੈਣਾਂ ਨੂੰ ਚਾਹੀਦਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਲਓ ਜੀ, ਇੱਕ ਪੀਸ ਮਿਲੂਗਾ ਤੁਹਾਨੂੰ ਆਹ ਵਾਲਾ, ਇਹ ਵੀ ਬਹੁਤ ਹੀ ਸੋਹਣਾ ਵਿਸਕੋਸ ਔਰਗੈਂਜ਼ਾ ਦੀ ਕੁਆਲਿਟੀ ਆ। ਸਾਰਾ ਪੈਚ ਦਾ ਕੰਮ ਹੋਇਆ ਹੋਇਆ, ਨਾਲ ਸਾਰਾ ਹੈਂਡ ਦਾ ਕੰਮ ਹੋਇਆ ਹੋਇਆ। ਇਹ ਹੈਗਾ ਸਾਰੀ ਗਲੇ ਦੀ ਲੁੱਕ, ਗਲੇ ਦੇ ਉੱਪਰ ਇਹ ਵਾਲੀ ਲੁੱਕ ਰਹੂਗੀ ਬਹੁਤ ਹੀ ਪਿਆਰੀ, ਨਾਲ ਰਹੂਗਾ ਸਾਰਾ ਘੇਰੇ ਦੇ ਉੱਪਰ ਕੰਮ। ਬਹੁਤ ਸੋਹਣਾ ਪਿਓਰ ਵਿਸਕੋਸ ਔਰਗੈਂਜ਼ਾ ਦਾ ਫੈਬਰਿਕ ਆ ਤੇ ਨਾਲ ਆ ਲਓ ਜੀ, ਨਾਲ ਇਹਦੇ ਸੇਮ ਮਿਲੂਗੀ ਪਿਓਰ ਸਿਲਕ ਦੀ ਬਾਟਮ, ਜਿਹੜੀ ਕਿ ਪਲੇਨ ਰਹੂਗੀ, ਕੋਈ ਇਹ ਤੇ ਵਰਕ ਨਹੀਂ ਰਹੂਗਾ। ਇਹ ਰਸਟ ਜਿਹਾ ਕਲਰ ਆ, ਬਹੁਤ ਹੀ ਸੋਹਣਾ। ਨਾਲ ਇਹਦੇ ਵਿਸਕੋਸ ਔਰਗੈਂਜ਼ਾ ਦਾ ਹੀ ਰਹੂਗਾ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਇਸ ਤਰ੍ਹਾਂ ਤੁਹਾਨੂੰ ਕੱਟ ਵਰਕ ਮਿਲੂਗੀ, ਫੋਰ ਸਾਈਡ ਇਸ ਤਰ੍ਹਾਂ ਕੱਟ ਵਰਕ ਮਿਲੂਗੀ, ਨਾਲ ਮਿਲੂਗਾ ਸਾਰਾ ਇਸੇ ਤਰ੍ਹਾਂ ਥ੍ਰੈਡ ਵਰਕ ਦਾ ਕੰਮ। ਬਹੁਤ ਸੋਹਣੀ ਕਲੈਕਸ਼ਨਾਂ ਨੇ ਤੇ ਪ੍ਰਾਈਸ ਬਹੁਤ ਹੀ ਰੀਜ਼ਨੇਬਲ ਨੇ। ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲੋ। ਇਹ ਪ੍ਰਾਈਸ ਦੇ ਵਿੱਚ ਇਹ ਵਾਲੇ ਸੂਟ ਨਹੀਂ ਮਿਲਣੇ, ਜਿੱਥੋਂ ਮਰਜ਼ੀ ਟਰਾਈ ਕਰਕੇ ਉਸ ਤੋਂ ਬਾਅਦ ਤੁਸੀਂ ਚਾਹੇ ਸ਼ਾਪ ਤੇ ਆ ਕੇ ਲੈ ਲਓ, ਚਾਹੇ ਤੁਸੀਂ ਘਰ ਬੈਠੇ ਇਹਨਾਂ ਨੂੰ ਆਰਡਰ ਕਰ ਲਓ। ਆ ਲਓ ਜੀ, ਇਹ ਵੀ ਬਹੁਤ ਸੋਹਣਾ ਸੂਟ ਆ। ਇਹ ਹੈਗਾ ਜੀ ਕ੍ਰਸ਼ ਦੇ ਉੱਪਰ, ਕ੍ਰਸ਼ ਟਿਸ਼ੂ ਆ ਇਹ, ਬਹੁਤ ਹੀ ਪਿਆਰਾ, ਸਾਰਾ ਹੈਂਡ ਦਾ ਕੰਮ ਮਿਲੂਗਾ। ਘੇਰਾ ਵੀ ਪੂਰਾ ਹੈਂਡ ਦੇ ਨਾਲ, ਪੂਰਾ ਹੈਵੀ ਲੁੱਕ ਦੇ ਵਿੱਚ, ਲਾਈਟ ਜਿਹਾ ਲਵੈਂਡਰ ਸ਼ੇਡ ਆ, ਲਾਈਟ ਜਿਹਾ ਲਵੈਂਡਰ ਸ਼ੇਡ ਦਾ ਸੂਟ ਆ। ਘੇਰੇ ਦੇ ਉੱਪਰ ਵੀ ਸੇਮ ਕੰਮ ਮਿਲੂਗਾ, ਸਾਰਾ ਹੈਂਡ ਦਾ ਟੋਟਲੀ ਕੰਮ ਜਿੰਨਾ ਵੀ ਤੁਹਾਨੂੰ ਮਿਲੂਗਾ ਸਾਰਾ ਹੈਂਡ ਦਾ ਮਿਲੂਗਾ। ਬਹੁਤ ਸੋਹਣਾ ਘੇਰਾ ਇਹਦਾ ਸਾਰਾ ਕੱਢਿਆ ਹੋਇਆ ਤੇ ਨਾਲ ਇਹਦੀਆਂ ਬਾਹਾਂ ਦੇ ਉੱਪਰ ਵੀ ਸੇਮ ਕੰਮ ਮਿਲੂਗਾ। ਆਲ ਓਵਰ ਪੰਜ ਮੀਟਰ ਦਾ ਸੂਟ ਰਹੂਗਾ। ਨਾਲ ਇਹਦੇ ਜਿਹੜਾ ਦੁਪੱਟਾ ਇਹਦਾ ਉਹ ਵੀ ਸੇਮ ਟਿਸ਼ੂ ਔਰ ਟਿਸ਼ੂ ਕ੍ਰਸ਼ ਦਾ ਹੀ ਆ, ਕ੍ਰਸ਼ ਟਿਸ਼ੂ ਆ ਇਹ ਜੀ। ਫੋਰ ਸਾਈਡ ਇਸ ਤਰ੍ਹਾਂ ਪੂਰਾ ਹੈਵੀ ਬਾਰਡਰ ਮਿਲੂਗਾ ਤੇ ਨਾਲ ਕੱਟ ਵਰਕ ਮਿਲੂਗੀ। ਬਹੁਤ ਸੋਹਣੇ ਲੁੱਕ ਦੇ ਇਹ ਸੂਟ ਨੇ। ਸੋ ਜਿੰਨਾ ਵੀ ਭੈਣਾਂ ਨੂੰ ਚਾਹੀਦੇ ਨੇ ਫਟਾਫਟ ਲੈ ਕੇ, ਇਸ ਤਰ੍ਹਾਂ ਕੱਟ ਵਰਕ ਮਿਲੂਗੀ ਪੱਲਿਆਂ ਤੇ ਪੂਰਾ ਹੈਵੀ ਕੰਮ, ਜਿਵੇਂ ਇਹਦੇ ਸੂਟ ਦੇ ਪੱਲੇ ਤੇ ਆ, ਸੇਮ ਦੁਪੱਟੇ ਦੇ ਪੱਲੇ ਵੀ ਪੂਰੇ ਹੈਵੀ ਮਿਲਣਗੇ। ਦੇਖੋ ਕੰਮ ਦੇਖੋ ਕਿੰਨਾ ਨੀਟ ਐਂਡ ਕਲੀਨ, ਪ੍ਰੋਪਰਲੀ ਸਾਰਾ ਹੈਂਡ ਦਾ ਕੰਮ ਆ। ਲਓ ਜੀ, ਇਹ ਵੀ ਔਰਗੈਂਜ਼ਾ ਦਾ ਪੀਸ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਪ੍ਰਾਈਸ ਵੀ ਬਹੁਤ ਹੀ ਰੀਜ਼ਨੇਬਲ ਨੇ ਇਹਨਾਂ ਸੂਟਾਂ ਦੇ। ਇਹ ਟਾਈ ਡਾਈ ਸੂਟ ਆ। ਆ ਲਓ ਜੀ, ਟਾਈ ਡਾਈ ਸੂਟ ਆ, ਸਾਰਾ ਥ੍ਰੈਡ ਦਾ ਕੰਮ ਮਿਲੂਗਾ। ਪਾਰਟੀ ਵੀਅਰ ਲੁੱਕ ਦੇ ਸਾਰੇ ਸੂਟ ਨੇ ਇਹ। ਨਾਲ ਇਹਨਾਂ ਦੇ ਇਹਦੇ ਮਿਲੂਗੀ ਪਰਪਲ ਕਲਰ ਦੀ ਬਾਟਮ ਤੇ ਨਾਲ ਗੋਟਾ ਪੱਤੀ ਦੇ ਥ੍ਰੈਡ ਵਰਕ ਦੇ ਨਾਲ ਹੋਇਆ ਹੋਇਆ ਇਹਦਾ ਦੁਪੱਟਾ ਔਰਗੈਂਜ਼ਾ ਦਾ ਹੀ ਸਾਰਾ ready, four side finishing lace ਦੇ ਨਾਲ। ਇਹ ਵੀ ਪੀਸ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਸਾਰਿਆਂ ਦੇ ਵਿੱਚ ਇਹ single single double double piece ਨੇ ਬਸ। ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ ਸਕਰੀਨਸ਼ਾਟ ਲਈ ਚੱਲੋ ਤੇ ਆਰਡਰ ਕਰੀ ਚੱਲੋ। ਰਿਪੀਟ ਇਹਨਾਂ 'ਚ ਬਿਲਕੁਲ ਨਹੀਂ ਮਿਲਣੀ ਹੈਗੀ, ਹੁਣ ਰਿਪੀਟ ਨਹੀਂ ਮਿਲਣੀ ਜੀ। ਲਾਸਟ ਸਟਾਕ ਆ, ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਆ ਲਓ ਮਹਿੰਦੀਆ ਸ਼ੇਡ, ਇਹ ਵੀ ਸਾਰਾ ਗੋਟਾ ਪੱਤੀ ਦੇ ਨਾਲ ਇਸ ਤਰ੍ਹਾਂ ਸਾਰਾ ਤੁਹਾਨੂੰ ਮਿਲੂਗਾ ਥ੍ਰੈਡ ਦਾ ਕੰਮ। ਬਹੁਤ ਸੋਹਣਾ ਸਾਰਾ ਕੰਮ ਇਹ ਰੈਡੀ ਹੋਇਆ ਹੋਇਆ ਸੂਟ। ਵਿਸਕੋਸ ਫੈਬਰਿਕ ਦੀ ਇੱਕ ਪਰਸੈਂਟ ਦੀ ਕੰਪਲੇਨ ਨਹੀਂ ਹੋਊਗੀ। ਰੇਟ ਘੱਟ ਵੱਧ ਰਹੇ ਨੇ ਜਸਟ ਇਹਨਾਂ ਦੇ ਕੰਮ ਦੇ। ਕਿਸੇ ਉੱਤੇ ਥ੍ਰੈਡ ਵਰਕ ਤੇ ਗੋਟਾ ਪੱਤੀ ਦਾ ਕੰਮ ਆ, ਕਿਸੇ ਤੇ ਟੋਟਲੀ ਹੈਂਡ ਵਰਕ ਦਾ ਕੰਮ ਆ। ਕੰਮਾਂ ਦੇ ਹਿਸਾਬ ਦੇ ਨਾਲ ਇਹ ਸੂਟਾਂ ਦੇ ਰੇਟ ਨੇ। ਸੋ ਇਹ ਨਾ ਸੋਚਿਓ ਵੀ ਰੇਟ ਘੱਟ ਆ ਤਾਂ ਪਤਾ ਨਹੀਂ ਕੁਆਲਿਟੀ ਮਾੜੀ ਆ। ਫੈਬਰਿਕ ਪੂਰਾ ਫਾਈਨ, ਸਾਰੀ ਵਿਸਕੋਸ ਕਿਹਾ ਤਾਂ ਵਿਸਕੋਸ ਦੀ ਹੀ ਕੁਆਲਿਟੀ ਤੁਹਾਡੇ ਤੱਕ ਪਹੁੰਚਣੀ। ਆ ਲਓ, ਇਹ ਸਾਰਾ ਗੋਟਾ ਪੱਤੀ ਦੇ ਨਾਲ ਰੈਡੀ ਹੋਇਆ ਹੋਇਆ। ਨਾਲ ਇਹਦੇ ਸੇਮ ਮਿਲੂਗੀ ਸਿਲਕ ਦੀ ਬਾਟਮ, ਪਿਓਰ ਸਿਲਕ ਦੀ ਬਾਟਮ ਲੱਗੀ ਹੈ, ਨਾਲ ਔਰਗੈਂਜ਼ਾ ਦਾ ਮਿਲੂਗਾ ਤੁਹਾਨੂੰ ਦੁਪੱਟਾ। ਦੁਪੱਟਿਆਂ ਦੀ ਲੰਬਾਈ ਚੌੜਾਈ ਇੱਕ ਪਰਸੈਂਟ ਵੀ ਘੱਟ ਨਹੀਂ ਮਿਲਣੀ ਤੁਹਾਨੂੰ, ਪੂਰੇ ਪ੍ਰੋਪਰ ਖੁੱਲੇ ਡੁੱਲੇ ਢਾਈ ਢਾਈ ਮੀਟਰ ਦੇ ਦੁਪੱਟੇ ਮਿਲਣਗੇ ਤੇ ਪੂਰੇ ਰੈਡੀ ਹੋਏ ਹੋਏ ਨੇ ਫਿਨਿਸ਼ਿੰਗ ਲੈਸਾਂ ਦੇ ਨਾਲ, ਗੋਟਾ ਪੱਤੀ ਨਾਲ। ਦੁਪੱਟਿਆਂ ਦੇ ਉੱਤੇ ਵੀ ਵਰਕ ਮਿਲੂਗਾ। ਪ੍ਰਾਈਸ ਜਸਟ ਦੋ ਹਜ਼ਾਰ ਰੁਪਿਆ ਪ੍ਰਾਈਸ ਆ ਇਹ ਸੂਟਾਂ ਦਾ। ਸੋ ਫਟਾਫਟ ਲੈ ਲਓ ਸਕਰੀਨਸ਼ਾਟ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ। ਲਓ ਜੀ, ਇੱਕ ਇਹ ਵਾਲਾ ਮਿਲੂਗਾ, ਇਹ ਵੀ ਮਹਿੰਦੀਆ ਤੇ ਆ, ਵਿਸਕੋਸ ਔਰਗੈਂਜ਼ਾ ਦੀ ਕੁਆਲਿਟੀ ਆ। ਲਓ ਜੀ, ਦੇਖੋ, ਸਾਰਾ ਗੋਟਾ ਪੱਤੀ ਦੇ ਧਾਗੇ ਦਾ ਕੰਮ ਆ ਤੇ ਨਾਲ ਸਾਰਾ ਉੱਪਰ ਹੈਂਡ ਦਾ ਸਾਰਾ ਟੱਚ ਮਿਲੂਗਾ। ਟੋਟਲੀ ਹੈਂਡ ਦੇ ਨਾਲ ਸਾਰਾ ਹਾਈਲਾਈਟ ਕੰਮ ਨੂੰ ਕੀਤਾ ਹੋਇਆ, ਯਾਨੀ ਕਿ ਹੈਂਡ ਪਲੱਸ ਥ੍ਰੈਡ ਦੋਨੇ ਤਰ੍ਹਾਂ ਦਾ ਕੰਮ ਮਿਲੂਗਾ। ਬਹੁਤ ਹੀ ਸੋਹਣਾ ਪਿਆਰਾ ਜਿਹਾ ਪੀਸ ਇਹ ਰੈਡੀ ਹੋਇਆ ਹੋਇਆ। ਨਾਲ ਇਹਨਾਂ ਦੇ ਮਿਲਣਗੀਆਂ ਕਰੇਪ ਦੀਆਂ ਬਾਟਮ, ਕਰੇਪ ਦੀ ਮਿਲੂਗੀ ਬਾਟਮ, ਬਾਟਮ ਦੇ ਉੱਤੇ ਵੀ ਵਰਕ ਮਿਲੂਗਾ, ਨਾਲ ਲਾਈਨਿੰਗ ਔਰਗੈਂਜ਼ਾ ਦਾ ਮਿਲੂਗਾ ਦੁਪੱਟਾ, ਦੁਪੱਟੇ ਤੇ ਨਿੱਕੀ ਨਿੱਕੀ ਬੂਟੀ ਦਾ, ਸਾਈਡਾਂ ਤੇ ਬੇਲ ਬਣੀ ਆ, ਨਾਲ ਲੈਸ ਦੇ ਨਾਲ ਸਾਰਾ ਦੁਪੱਟਾ ਫਿਨਿਸ਼ ਕੀਤਾ ਹੋਇਆ। ਬਹੁਤ ਸੋਹਣਾ ਪੀਸ ਹੈ ਇਹ ਵੀ, ਜਿਹੜੀਆਂ ਭੈਣਾਂ ਨੂੰ ਚਾਹੀਦਾ ਲੈ ਲਓ, ਸਕਰੀਨਸ਼ਾਟ ਤੇ ਕਰ ਦਿਓ ਆਰਡਰ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ, ਦੋਨੇ ਹੀ ਕਲਰ ਬਹੁਤ ਪਿਆਰੇ, ਬਹੁਤ ਹੀ ਸੋਹਣੇ ਮਿਲਣਗੇ। ਡਿਜ਼ਾਈਨ ਦਾ ਥੋੜਾ ਜਿਹਾ ਉੱਨੀ ਇੱਕੀ ਦਾ ਫਰਕ ਆ, ਪਰ ਕਲਰ ਤੇ ਸਾਰੀ ਇਹ ਵੀ ਮੂਹਰੇ ਫਰੰਟ ਇਹਦਾ ਫੁੱਲ ਹੈਵੀ ਮਿਲੂ, ਇਹਦੀ ਫਲਾਵਰਿੰਗ ਇਦਾਂ ਮਿਲੂਗੀ। ਇਹ ਵੀ ਬਹੁਤ ਸੋਹਣਾ ਪੀਸ ਆ। ਨਾਲ ਇਹਦੇ ਬਾਟਮ ਦੇ ਉੱਤੇ ਵੀ ਵਰਕ ਮਿਲੂਗਾ, ਸੇਮ ਜਿਵੇਂ ਪੱਲੇ ਦੇ ਉੱਪਰ ਆ ਬੇਲ, ਉਸੇ ਤਰ੍ਹਾਂ ਬੇਲ ਰਹੂਗੀ ਬਾਟਮ ਦੇ ਉੱਤੇ। ਇਹਨਾਂ ਦੇ ਨਾਲ ਜਿਹੜੀ ਇਹਦੇ ਨਾਲ ਬਾਟਮ ਆ ਉਹ ਵਿਸਕੋਸ ਮਸਲੀਨ ਦੀ ਆ, ਮਸਲੀਨ ਸਿਲਕ ਜਿਹਨੂੰ ਕਹਿ ਦਿੰਦੇ ਆ, ਉਦਾਂ ਦੀ ਬਾਟਮ ਲੱਗੀ ਆ। ਇਹਦੇ ਨਾਲ ਲੱਗੀ ਹੋਈ ਆ ਕਰੇਪ ਦੀ ਬਾਟਮ। ਇਹਦੇ ਨਾਲ ਜਿਹੜਾ ਦੁਪੱਟਾ ਪਿਓਰ ਕਰੇਪ ਦਾ, ਸੌਰੀ ਪਿਓਰ ਦਾ ਦੁਪੱਟਾ ਲੱਗਿਆ, four side border, cut work, ਸਾਰੇ ਦੁਪੱਟੇ ਦੇ ਉੱਪਰ ਕਢਾਈ ਹੋਈ ਹੋਈ ਆ। ਆ ਲਓ, ਸਾਰੇ ਦੁਪੱਟੇ ਦੇ ਉੱਤੇ ਵਰਕ ਆ, ਤੁਸੀਂ ਚੈੱਕ ਕਰ ਸਕਦੇ ਹੋ। ਨਿੱਕੀ ਨਿੱਕੀ ਬੂਟੀ ਦਾ, ਸਾਈਡਾਂ ਤੇ ਕੱਟ ਵਰਕ ਦੇ ਨਾਲ ਬੇਲ ਬਣੀ ਹੋਈ ਆ। ਪਿਓਰ ਦਾ ਵਧੀਆ ਕੁਆਲਿਟੀ ਦਾ ਲੱਗਿਆ ਹੋਇਆ ਦੁਪੱਟਾ। ਪ੍ਰਾਈਸ ਕੁਛ ਵੀ ਨਹੀਂ ਹੈਗੀ, ਦੋ ਹਜ਼ਾਰ ਪੰਜਾਹ ਦੇ ਵਿੱਚ ਇਹ ਵਾਲੇ ਸੂਟ ਵਿਦ ਕੋਰੀਅਰ ਦੇ ਨਾਲ ਤੁਹਾਡੇ ਘਰ ਤੱਕ ਪਹੁੰਚ ਰਹੇ ਨੇ। ਸੋ ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਨੇ, ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲੋ ਤਾਂ ਕਿ ਤੁਹਾਡੀ ਪਸੰਦ ਦਾ ਸੂਟ ਕਿਤੇ ਸੋਲਡ ਆਊਟ ਨਾ ਹੋ ਜਾਵੇ। ਆ ਲਓ ਬਲੈਕ, ਇਹਦੀ ਹੱਦ ਤੋਂ ਵੱਧ ਡਿਮਾਂਡ ਰਹੀ ਆ। ਆਹ ਵਾਲਾ ਡਿਜ਼ਾਈਨ ਦਾ ਇੰਨਾ ਜ਼ਿਆਦਾ ਇੰਸਟਾ ਤੇ ਹਰ ਬਲੌਗ ਦੇ ਹਰ ਯਾਨੀ ਕਿ ਚੱਲ ਰਿਹਾ ਵਾ, ਚੌਵੀ ਸੌ ਪੱਚੀ ਸੌ ਸੇਲ ਹੋ ਰਿਹਾ, ਅਸੀਂ ਦੋ ਹਜ਼ਾਰ ਪੰਜਾਹ ਦੇ ਵਿੱਚ ਹੀ ਦੇ ਰਹੇ ਹਾਂ। ਬਹੁਤ ਸੋਹਣਾ ਬਲੈਕ ਕਲਰ ਦਾ ਸੂਟ ਆ। ਆ ਲਓ ਦੇਖੋ, ਘੇਰੇ ਦੇ ਉੱਤੇ ਕੰਮ ਦੇਖ ਲਓ, ਵੀ ਸ਼ੇਪ ਗਲਾ ਬਣਿਆ, ਬਹੁਤ ਹੀ ਸੋਹਣਾ, ਸਾਰਾ ਗੋਟਾ ਪੱਤੀ ਦੇ ਨਾਲ ਰੈਡੀ ਹੋਇਆ ਹੋਇਆ ਤੇ ਪੂਰੀ ਵਿਸਕੋਸ ਦੀ ਲੱਗੀ ਹੋਈ ਆ ਸਾਰੀ ਕੁਆਲਿਟੀ, ਸ਼ਰਟ ਦੀ ਵੀ, ਬਾਟਮ ਵੀ ਪਿਓਰ ਸਿਲਕ ਦੀ ਆ। ਨਾਲ ਇਹਦੇ ਜਿਹੜਾ ਦੁਪੱਟਾ ਮਿਲ ਰਿਹਾ ਉਹ ਵੀ ਚਨੂਨ ਦਾ, ਚਨੂਨ ਦਾ ਦੁਪੱਟਾ ਬਹੁਤ ਸੋਹਣੀ ਕੁਆਲਿਟੀ ਦਾ ਲੱਗਿਆ। ਨਾਲ ਦੇਖੋ ਪੱਲੇ ਦੁਪੱਟੇ ਦੇ ਪੂਰੇ ਹੈਵੀ ਮਿਲਣਗੇ। ਬਹੁਤ ਸੋਹਣਾ ਪੀਸ ਹੈ ਇਹ ਵੀ, ਜਿਹੜੀਆਂ ਭੈਣਾਂ ਨੂੰ ਚਾਹੀਦਾ ਬਲੈਕ ਕਲਰ ਦੇ ਉੱਤੇ ਆ, ਨਾਲ ਫਰੋਜ਼ੀ ਦੇ ਨਾਲ ਕੰਟਰਾਸਟ ਆ, ਬਹੁਤ ਸੋਹਣਾ ਪੀਸ ਆ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦਾ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਲਓ, ਸਿਰਫ ਲਾਸਟ ਪੀਸ ਆ। ਤੇ ਦੁਪੱਟੇ ਸਾਰੇ ਸੂਟਾਂ ਦਾ, ਚਾਹੇ ਔਰਗੈਂਜ਼ਾ ਦਾ ਲੈ ਲਓ, ਚਾਹੇ ਜਿਹੜਾ ਵੀ ਮਰਜ਼ੀ ਹੋਵੇ, ਪਿਓਰ ਦਾ ਹੋਵੇ, ਚਨੂਨ ਦਾ ਹੋਵੇ, ਸਾਰੇ ਪੂਰੇ ਵਧੀਆ ਤੁਹਾਨੂੰ ਖੁੱਲੇ ਡੁੱਲੇ ਮਿਲਣਗੇ। ਇੱਥੇ ਤੱਕ ਸੀਗੀ ਆਪਣੀ ਲੋ ਰੇਂਜ, ਯਾਨੀ ਕਿ ਘੱਟ ਰੇਂਜ ਦੇ ਸੂਟ। ਸੋ ਇਸ ਤੋਂ ਬਾਅਦ ਜਿਹੜੇ ਹੁਣ ਮੈਂ ਤੁਹਾਨੂੰ ਦਿਖਾਉਂਗੀ ਇਹ ਵਾਲੇ ਆਪਣੇ ਹੋ ਜਾਣੇ ਆ ਜੀ ਪਲੱਸ ਰੇਂਜ ਦੇ ਵਿੱਚ। ਸੋ ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆ ਉਹ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਸਾਰਿਆਂ ਨਾਲੋਂ ਪਹਿਲਾਂ ਪੀਸ ਖੋਲਣ ਲੱਗੀ ਆ, ਪਿਓਰ ਸਰਦਾਰੀ ਲੁੱਕ ਦਾ ਸੂਟ ਆ। ਆ ਲਓ, ਬਰਬਰੀ ਦੇ ਉੱਪਰ ਸ਼ਿਮਰ ਬਰਬਰੀ ਪੀਸ ਆ, ਬਹੁਤ ਹੀ ਸੋਹਣਾ।
ਆ ਲਓ ਜੀ, ਇਹ ਹੈਗੀ ਇਹਦੀ ਗਲੇ ਦੀ ਲੁੱਕ। ਬਰਬਰੀ ਸ਼ਿਮਰ ਦਾ ਹੈਗਾ ਫੈਬਰਿਕ। ਇੰਨਾ ਸੋਹਣਾ ਸੂਟ, ਜਾਣੀ ਕਿ ਜਿੰਨਾ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਨਾ, ਇਦੂੰ ਦੁੱਗਣਾ ਤੁਹਾਡੇ ਕੋਲ ਆਇਆ ਇਹ ਸੋਹਣਾ ਲੱਗਣਾ ਪੀਸ। ਪਿਓਰ ਸਰਦਾਰੀ ਜਿਹਨੂੰ ਕਹਿ ਦਿੰਦੇ ਆ ਨਾ, ਉਹ ਲੁੱਕ ਦੇ ਇਹ ਪੀਸ ਨੇ ਸਾਰੇ। ਨਾਲੇ ਤਾਂ ਪੇਂਟ ਮਿਲੂਗਾ, ਨਾਲੇ ਹੈਂਡ ਵਰਕ ਮਿਲੂਗਾ, ਨਾਲੇ ਆਰੀ ਦਾ ਕੰਮ ਮਿਲੂ, ਸਭ ਕੁਝ ਮਿਲੂ ਇਹ ਸੂਟ ਦੇ ਵਿੱਚ। ਬਹੁਤ ਸੋਹਣਾ ਪੀਸ ਰੈਡੀ ਹੋਇਆ ਹੋਇਆ। ਤੇ ਇਦਾਂ ਹੈਗਾ ਇਹਦੀ ਸਾਰੀ ਫਰੰਟ ਲੁੱਕ। ਦੇਖੋ, ਸਾਰਾ ਘੇਰੇ ਦੇ ਉੱਪਰ ਇਸ ਤਰ੍ਹਾਂ ਤੁਹਾਨੂੰ ਡਿਜ਼ਾਈਨ ਮਿਲੂਗਾ, ਬਾਹਾਂ ਦੇ ਉੱਪਰ ਵੀ ਸੇਮ ਪ੍ਰਿੰਟਿੰਗ ਮਿਲੂਗੀ। ਆ ਲਓ, ਤੇ ਨਾਲ ਜਿਹੜੀ ਜਿਹੜੀ ਇਹਦੇ ਬਾਟਮ ਲੱਗੀ ਹੋਈ ਹੈ ਜੀ, ਲਓ, ਇਹਦੇ ਨਾਲ ਕੰਟਰਾਸਟ ਪਿੰਕ ਗਾਜਰੀ ਜੀ ਬਾਟਮ ਲੱਗੀ ਆ, ਬਹੁਤ ਹੀ ਸੋਹਣੀ ਪੀਚ ਗਾਜਰੀ ਜੀ ਆ, ਪੀਚ ਜਿਹਾ ਕਲਰ ਆ, ਬਹੁਤ ਹੀ ਪਿਆਰਾ। ਪੀਚ ਦੇ ਨਾਲ ਦਾ ਸੇਮ ਕੰਟਰਾਸਟ ਆ। ਤੇ ਨਾਲ ਜਿਹੜਾ ਇਹਦਾ ਦੁਪੱਟਾ ਆਊਗਾ ਨਾ, ਉਹ ਵੀ ਪਿਓਰ ਬਰਬਰੀ ਦੇ ਵਿੱਚ ਦੁਪੱਟਾ, ਸਾਰਾ ਹੈਂਡ ਦੇ ਨਾਲ, ਮੁਕੈਸ਼ ਦੇ ਨਾਲ ਰੈਡੀ ਹੋਇਆ ਹੋਇਆ। ਆ ਲਓ, ਦੁਪੱਟਾ ਸਾਰਾ ਆਲਮੋਸਟ ਪ੍ਰਿੰਟਡ ਆ। ਦੇਖੋ, ਸਾਰਾ ਦੁਪੱਟਾ ਬਹੁਤ ਸੋਹਣਾ ਰੈਡੀ ਹੋਇਆ ਹੋਇਆ, ਚੈੱਕ ਕਰ ਸਕਦੇ ਹੋ ਦੁਪੱਟੇ ਨੂੰ। ਐਦਾਂ ਦੇ ਦੁਪੱਟੇ ਨਾ ਬਹੁਤ ਹੀ ਰੇਅਰ ਸੂਟਾਂ ਦੇ ਨਾਲ ਆਉਂਦੇ ਨੇ। ਸਾਰਾ ਮੁਕੈਸ਼ ਦੇ ਨਾਲ, ਫੋਰ ਸਾਈਡ ਲੈਸ ਦੀ ਪੂਰੀ ਫਿਨਿਸ਼ਿੰਗ ਦੇ ਨਾਲ, ਬਹੁਤ ਸੋਹਣਾ ਫਿਨਿਸ਼ਿੰਗ, ਪੱਟੀ ਵੀ ਨਾਲ ਨੀਚੇ ਤੁਹਾਨੂੰ ਮਿਲੂਗੀ। ਪੂਰਾ ਪ੍ਰੋਪਰ ਰੈਡੀ ਆ, ਪ੍ਰੋਪਰ ਰੈਡੀ ਦੁਪੱਟਾ ਵਾ। ਸੋ ਜਿਹੜੀਆਂ ਭੈਣਾਂ ਨੂੰ ਇਦਾਂ ਦੀ ਲੁੱਕ ਦੇ ਚਾਹੀਦੇ ਨੇ ਸੂਟ, ਫਟਾਫਟ ਲੈ ਲਓ ਸਕਰੀਨਸ਼ਾਟ ਤੇ ਕਰ ਦਿਓ ਆਰਡਰ। ਆ ਲਓ, ਇਹ ਵੀ ਪੀਸ ਬਹੁਤ ਸੋਹਣਾ। ਲਓ ਜੀ, ਇਹ ਵੀ ਬਰਬਰੀ ਤੇ ਲਾਈਨਿੰਗ ਬਰਬਰੀ ਦਾ ਪੀਸ ਆ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਆ ਲਓ, ਬਹੁਤ ਪਿਆਰਾ। ਦੇਖੋ ਸਾਰਾ ਕਿੰਨਾ ਸੋਹਣਾ, ਸਾਰਾ ਟੋਟਲੀ ਹੈਂਡ ਦਾ ਕੰਮ ਮਿਲੂ। ਜਿੰਨਾ ਵੀ ਕੰਮ ਸੂਟ ਦੇ ਉੱਪਰ ਮਿਲੂ, ਟੋਟਲੀ ਹੈਂਡ ਦਾ ਮਿਲੂਗਾ। ਨਾਲ ਇਹਦੇ ਹੋਣਗੀਆਂ ਪਿਓਰ ਦੀਆਂ ਬਾਟਮਸ, ਪਿਓਰ ਦੀ ਆਊਗੀ ਬਾਟਮ ਇਹਦੀ। ਆ ਕੱਪੜੇ ਦਾ ਹੀ ਕੋਈ ਮੁੱਲ ਨਹੀਂ ਪਿਓਰ ਦਾ, ਬਹੁਤ ਸੋਹਣੀ ਹੈ ਨਾ, ਬਿਲਕੁਲ ਪਿਓਰ ਦੀ ਕੁਆਲਿਟੀ ਦੀ ਬਾਟਮ ਆ, ਬਹੁਤ ਹੀ ਪਿਆਰੀ। ਸੇਮ ਜਾਣੀ ਕਿ ਉਹ ਭੈਣਾਂ ਸਮਝ ਸਕਦੀਆਂ ਜਿਹੜੀਆਂ ਪਿਓਰ ਨੂੰ ਹੀ ਲਾਈਕ ਕਰਦੀਆਂ ਨੇ। ਸਾਰਾ ਬਾਟਮ ਦੇ ਉੱਤੇ ਵੀ ਵਰਕ ਮਿਲੂਗਾ, ਨਾਲ ਇਹਦੇ ਸੇਮ ਬਰਬਰੀ ਦਾ ਹੀ ਰਹੂਗਾ ਦੁਪੱਟਾ ਤੇ ਦੁਪੱਟੇ ਦੇ ਵਿੱਚ ਸਾਰੇ ਪੈਨਲਸ ਦਾ ਕੰਮ ਮਿਲੂਗਾ ਤੁਹਾਨੂੰ। ਇਦਾਂ ਸਾਰੀਆਂ ਪੈਨਲ ਰੈਡੀ ਹੋਈਆਂ ਹੋਈਆਂ, ਫੋਰ ਸਾਈਡ ਮਿਲੂਗੀ ਤੁਹਾਨੂੰ ਕੱਟ ਵਰਕ ਦੇ ਨਾਲ, ਨਿੱਕੀ ਨਿੱਕੀ ਬੇਲ ਪਾਈ ਹੋਈ ਤੇ ਨਾਲ ਇਹਦੇ ਪੱਲਾ ਜਿਹੜਾ ਪੂਰਾ ਟੋਟਲੀ ਹੈਂਡ ਦੇ ਨਾਲ ਸਾਰਾ ਰੈਡੀ ਮਿਲੂਗਾ, ਟੋਟਲੀ ਹੈਂਡ ਦਾ ਕੰਮ ਮਿਲੂਗਾ। ਬਹੁਤ ਪਿਆਰਾ, ਬਹੁਤ ਹੀ ਸੋਹਣੇ ਪੀਸ ਇਹ ਰੈਡੀ ਹੋਏ। ਇਹ ਵੀ ਸਿੰਗਲ ਸਿੰਗਲ ਪੀਸ ਨੇ। ਫਟਾਫਟ ਲੈ ਕੇ ਸਕਰੀਨਸ਼ਾਟ ਭੈਣ ਬਣ ਕੇ ਆਰਡਰ ਕਰੀ ਚੱਲੋ, ਜਿਨ੍ਹਾਂ ਨੂੰ ਵੀ ਇਹ ਵਾਲੇ ਸੂਟ ਚਾਹੀਦੇ ਨੇ। ਆ ਲਓ, ਇਹ ਹੈਗਾ ਜੀ ਕ੍ਰਸ਼ ਸ਼ਿਮਰ ਦੇ, ਕ੍ਰਸ਼ ਸ਼ਿਮਰ, ਹਾਂਜੀ, ਪਿਓਰ ਵਾਲੀ, ਪਿਓਰ ਕ੍ਰਸ਼ ਆ ਇਹ ਤੇ ਸ਼ਿਮਰ ਆ ਸਾਰੀ, ਇਹ ਸ਼ਿਮਰ ਦਾ ਟੱਚ ਆ ਵਿੱਚ। ਸ਼ਿਮਰ ਕ੍ਰਸ਼ ਦੇ ਉੱਪਰ ਸਾਰਾ ਟੋਟਲੀ ਪ੍ਰੋਪਰ ਹੈਂਡ ਦਾ ਕੰਮ, ਟੋਟਲੀ ਹੈਂਡ ਸਾਰਾ, ਬਹੁਤ ਹੀ ਸੋਹਣਾ ਪੈਚ ਦਾ ਕੰਮ ਮਿਲੂਗਾ। ਇਸ ਤਰ੍ਹਾਂ ਸਾਰੀ ਫਰੰਟ ਲੁੱਕ ਮਿਲੂਗੀ। ਨਾਲ ਇਹਦੀ ਆਊਗੀ ਜੀ ਪਲੇਨ ਬਾਟਮ, ਤੇ ਨਾਲ ਜਿਹੜਾ ਇਹਦਾ ਦੁਪੱਟਾ ਆਊਗਾ, ਪੂਰਾ ਜਾਲ ਵਰਕ, ਪੂਰਾ ਜਾਲ ਵਰਕ ਦੁਪੱਟਾ ਵਾ। ਸੋ ਜਿਹੜੀਆਂ ਭੈਣ ਨੂੰ ਚਾਹੀਦੇ ਨੇ, ਲੈ ਲਓ ਸਕਰੀਨ। ਚਨੂਨ ਦਾ ਦੁਪੱਟਾ, ਫੋਰ ਸਾਈਡ ਲੈਸ, ਪੂਰਾ ਭਰਿਆ ਪਿਆ ਦੁਪੱਟਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਦੋਨੇ ਹੀ ਕਲਰ ਇਹਦੇ ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੇ ਨੇ। ਆ ਲਓ ਸੈਕੰਡ ਕਲਰ, ਇਹ ਵੀ ਗ੍ਰੀਨ ਕਲਰ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਕਲਰ ਆ। Same design, same, just colour ਦਾ ਫਰਕ ਰਹੂਗਾ ਇਹਦਾ। ਆ ਲਓ ਜੀ, ਇਹ ਹੈਗਾ ਜੀ ਸ਼ਿਮਰ ਦੇ ਵਿੱਚ, ਪਿਓਰ ਸ਼ਿਮਰ ਆ। ਇਸ ਤਰ੍ਹਾਂ ਸਾਰਾ ਟੋਟਲੀ ਰਹੂਗਾ ਹੈਂਡ ਵਰਕ। ਦੇਖੋ, ਅੰਬੀ ਸਾਰੇ ਬਣੀ ਹੋਈ ਆ, ਬਹੁਤ ਪਿਆਰਾ ਪੀਸ ਆ, ਸਾਰਾ ਅੰਬੀ ਦੇ ਨਾਲ ਭਰਿਆ ਪਿਆ, ਪੈਨਲ ਬਣੀਆਂ ਹੋਈਆਂ ਨੇ, ਪਫ ਦਾ ਕੰਮ, ਇੱਕ ਇੱਕ ਧਾਗਾ ਸਾਰਾ ਟੋਟਲੀ ਹੈਂਡ ਦਾ ਵਾ। ਕੁਛ ਵੀ ਜਾਣੀ ਕਿ ਇਹ ਨਹੀਂ ਹੈਗਾ ਵੀ ਕਹਿ ਦਈਏ ਧਾਗਾ ਚੱਲਿਆ, ਕੁਛ ਵੀ, ਸਾਰਾ ਟੋਟਲੀ ਹੈਂਡ ਆ। ਸਿੱਪੀ, ਮੋਤੀ, ਦਬਕਾ, ਸਾਰਾ ਕੰਮ ਇਹ ਸੂਟਾਂ ਦੇ ਵਿੱਚ ਮਿਲੂਗਾ ਤੁਹਾਨੂੰ। ਤੇ ਇਸ ਤਰ੍ਹਾਂ ਬਾਹਾਂ ਦੇ ਉੱਪਰ ਵੀ ਸੇਮ ਪੈਨਲ ਮਿਲਣਗੀਆਂ ਤੁਹਾਨੂੰ ਤੇ ਨਾਲ ਇਹਦੀ ਬਾਟਮ ਮਿਲੂਗੀ ਜੀ ਸਿਲਕ ਦੀ। ਆ ਲਓ, ਸਿਲਕ ਦੀ ਰਹੂਗੀ ਬਾਟਮ, ਬਾਟਮ ਦੇ ਉੱਤੇ ਵੀ ਵਰਕ ਰਹੂਗਾ, ਨਾਲ ਇਹਦੇ ਰਹੂਗਾ ਚਨੂਨ ਦਾ ਦੁਪੱਟਾ ਗੋਟਾ ਪੱਤੀ ਦੇ ਨਾਲ, ਸਾਰਾ ਦੁਪੱਟਾ ਰੈਡੀ ਹੋਇਆ ਹੋਇਆ। ਲਓ ਜੀ, ਇਸ ਤਰ੍ਹਾਂ ਸਾਰੇ ਦੁਪੱਟਾ ਰੈਡੀ ਹੋਇਆ ਹੋਇਆ ਗੋਟਾ ਪੱਤੀ ਦੇ ਨਾਲ, ਸਾਰੇ ਫਿਨਿਸ਼ਿੰਗ ਲੈਸ ਦੇ ਨਾਲ। ਬਹੁਤ ਸੋਹਣੀ ਚੀਜ਼ਾਂ ਇਹ ਨੇ ਤੇ ਪ੍ਰਾਈਸ ਵੀ ਬਹੁਤ ਰੀਜ਼ਨੇਬਲ ਨੇ। ਬਸ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲੋ, ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ। ਆ ਲਓ ਜੀ, ਇਸ ਤਰ੍ਹਾਂ ਹੈਗਾ ਇਹਦਾ ਸਾਰਾ ਗਲੇ ਦੇ ਉੱਪਰ ਕੰਮ, ਪੈਨਲ ਬਣੀ ਆ, ਗਲਾ ਰੈਡੀ ਆ ਪੂਰਾ ਸੂਟ ਦਾ, ਸਾਰਾ ਟੋਟਲੀ ਹੈਂਡ ਵਰਕ ਦਾ ਸੂਟ ਆ। ਤੇ ਇਸ ਤਰ੍ਹਾਂ ਮਿਲੂਗਾ ਜੀ ਬਾਹਾਂ ਦੇ ਉੱਪਰ ਕੰਮ, ਬਹੁਤ ਪਿਆਰਾ, ਬਹੁਤ ਸੋਹਣਾ। ਪਿਓਰ ਸਿਲਕ ਦੀ ਮਿਲੂਗੀ ਨਾਲ ਬਾਟਮ ਤੇ ਨਾਲ ਇਸ ਤਰ੍ਹਾਂ ਮਿਲੂਗਾ ਗੋਟਾ ਪੱਤੀ ਦੇ ਨਾਲ ਪਿਓਰ ਔਰਗੈਂਜ਼ਾ ਦਾ ਹੀ ਦੁਪੱਟਾ। ਬਹੁਤ ਸੋਹਣੀਆਂ ਚੀਜ਼ਾਂ ਨੇ, ਬਹੁਤ ਪਿਆਰੇ ਪੀਸ ਨੇ। ਹੁਣ ਦਿਖਾਉਂਦੀ ਆ ਵੀਡੀਓ ਦੇ ਪੂਰੇ ਟੌਪ ਦੇ ਪੀਸ, ਜਿਨ੍ਹਾਂ ਨੂੰ ਆਪਾਂ ਕਹਿ ਦਈਏ ਪਿਓਰ ਸਰਦਾਰੀ ਟੌਪ। ਜਿਹੜੀਆਂ ਭੈਣਾਂ ਕਹਿੰਦੀਆਂ ਨੇ ਬਸ ਹੈਂਡ ਵਰਕ ਹੋਵੇ, ਸੂਟ ਵੀ ਇਦਾਂ ਦਾ ਹੋਵੇ ਕਿ ਪਾਇਆ ਹੋਇਆ ਲੱਗੇ ਕਿ ਹਾਂਜੀ, ਕੁਝ ਯੂਨੀਕ, ਕੁਝ ਅਲੱਗ ਪਾਇਆ। ਕਲਰ ਵੀ ਇੰਨਾ ਸੋਹਣਾ, ਇਹ ਕਲਰ ਤੁਹਾਨੂੰ ਵੀਡੀਓ 'ਚ ਨਹੀਂ ਪਤਾ ਲੱਗਣਾ, ਬਲੂ ਕਲਰ, ਰਾਇਲ ਬਲੂ ਦਿਖਾ ਰਿਹਾ, ਬਟ ਇਹ ਮੋਰ ਪੰਖੀਆ ਸ਼ੇਡ ਆ, ਫਰੋਜ਼ੀ ਮੋਰ ਪੰਖੀਆ ਦਾ ਬਹੁਤ ਹੀ ਰੇਅਰ ਕਲਰ ਆਉਂਦਾ ਤੇ ਪਾਇਆ ਹੋਇਆ ਵੀ ਇੰਨਾ ਸੋਹਣਾ ਲੱਗਦਾ। ਵੀਡੀਓ 'ਚ ਇਹ ਕਲੀਅਰ ਨਹੀਂ ਆ ਰਿਹਾ, ਸੋ ਪਲੀਜ਼ ਆ ਲਓ ਜੀ, ਇਦਾਂ ਇਹਦੀ ਪੂਰੀ front totally hand, totally hand ਮਿਲੂਗਾ। ਦੇਖੋ, ਟੋਟਲੀ ਹੈਂਡ ਦਾ ਕੰਮ। ਜੇ ਖੁਦ ਪੀਸ ਨੂੰ ਰੈਡੀ ਕਰਾਉਣ ਲੱਗੀਏ, ਮੇਰੇ ਹਿਸਾਬ ਨਾਲ ਦਸ ਹਜ਼ਾਰ ਦੇ ਨੀਅਰ ਅਬਾਊਟ ਸਨੇ ਸਾਰਾ ਇਹ ਰੈਡੀ ਹੋਊਗਾ। ਜਿਵੇਂ ਹੁਣ ਅਸੀਂ ਤੁਹਾਨੂੰ ਇਹ ਪੀਸ ਦੇਣ ਲੱਗੇ ਹਾਂ ਜਸਟ ਪੰਤਾਲੀ ਸੌ ਦੇ ਵਿੱਚ, ਪਿਓਰ ਔਰਗੈਂਜ਼ਾ, ਪਿਓਰ ਦੀ ਕੁਆਲਿਟੀ ਨਾਲ, ਸੇਮ ਬਾਹਾਂ ਦੇ ਉੱਪਰ ਪੂਰਾ ਹੈਵੀ ਕੰਮ। ਆ ਲਓ, ਜੇ ਜਾਣੀ ਕਿ ਤੁਸੀਂ ਇਹਦਾ ਕਲਰ ਪ੍ਰੋਪਰ ਚੈੱਕ ਕਰੋ ਸ਼ਾਪ ਤੇ ਆ ਕੇ, ਤਾਂ ਤੁਸੀਂ ਇਹ ਪੀਸ ਨਾ ਛੱਡੋ, ਇੰਨਾ ਸੋਹਣਾ ਪੀਸ ਆ, ਬਹੁਤ ਹੀ ਜ਼ਿਆਦਾ। ਤੇ ਇਹ ਕਲਰ ਦੇ ਉੱਪਰ ਜਿਹੜਾ ਕੰਮ ਉੱਠ ਰਿਹਾ, ਉਹ ਤਾਂ ਕੁਝ ਵੀ ਨਹੀਂ, ਕਿਆ ਕਹਿਣੇ ਆ ਕੰਮ ਦੇ, ਬਹੁਤ ਸੋਹਣਾ ਕੰਮ ਹੋਇਆ ਹੋਇਆ। ਨਾਲ ਇਹਦੇ ਮਿਲੂ ਪਿਓਰ ਕਰੇਵ ਦੀ ਹੋਈ ਬਾਟਮ, ਪਿਓਰ ਕਰੇਵ ਦੀ ਬਾਟਮ ਮਿਲੂ, ਪਿਓਰ ਵਿਸਕੋਸ ਔਰਗੈਂਜ਼ਾ ਦੀ ਰਹੂਗੀ ਸ਼ਰਟ, ਪਿਓਰ ਨੈਚੁਰਲ ਕਰੇਵ ਰਹੂਗੀ ਇਹਦੀ ਬਾਟਮ। ਨਾਲ ਵਿਸਕੋਸ ਔਰਗੈਂਜ਼ਾ ਦਾ ਹੀ ਮਿਲੂਗਾ ਜੀ ਦੁਪੱਟਾ। ਦੁਪੱਟੇ ਦੇ ਉੱਪਰ ਪੂਰਾ ਹੈਵੀ ਸਾਰਾ ਫੋਰ ਸਾਈਡ ਇਸੇ ਤਰ੍ਹਾਂ ਕੰਮ ਮਿਲੂਗਾ, ਸਾਰਾ ਟੋਟਲੀ ਹੈਂਡ, ਇੱਕ ਵੀ ਧਾਗਾ ਨਹੀਂ, ਇੱਕ ਵੀ ਗੋਟਾ ਪੱਤੀ ਨਹੀਂ, ਟੋਟਲੀ ਹੈਂਡ, ਟੋਟਲੀ ਜਿੰਨਾ ਵੀ ਕੰਮ ਮਿਲੂ ਸਾਰਾ ਹੈਂਡ ਦਾ ਮਿਲੂ। ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ। ਤੇ ਕਲਰ ਬਸ ਇਹਦੀ ਪ੍ਰੋਬਲਮ ਹੈ, ਕਲਰ ਇਹ ਤੁਹਾਨੂੰ ਸਹੀ ਨਹੀਂ ਆ ਰਿਹਾ, ਬਲੂ ਕਲਰ ਦਿਖਾ ਰਿਹਾ, ਬਟ ਇਹ ਮੋਰ ਪੰਖੀਆ ਫਰੋਜ਼ੀ ਕਲਰ ਆ, ਬਹੁਤ ਸੋਹਣਾ ਸ਼ੇਡ ਆ। ਤੇ ਅੱਜ ਦੀ ਵੀਡੀਓ ਦਾ ਮੇਰਾ ਸਭ ਤੋਂ ਸੋਹਣਾ ਡਿਜ਼ਾਈਨ, ਸਭ ਤੋਂ ਪਿਆਰਾ ਡਿਜ਼ਾਈਨ ਆ ਲਓ ਜੀ, ਸਕਿਨ ਕਲਰ ਦੇ ਉੱਪਰ ਆ, ਬਹੁਤ ਹੀ ਸੋਹਣਾ ਡਿਜ਼ਾਈਨ ਆ। ਇੰਨਾ ਜ਼ਿਆਦਾ ਟ੍ਰੈਂਡਿੰਗ ਚੱਲ ਰਿਹਾ ਕਿ ਇਹਦੇ ਕਈ ਭੈਣਾਂ ਤਾਂ ਦੁਪੱਟੇ ਰੈਡੀ ਕਰਵਾ ਰਹੀਆਂ ਨੇ ਇਦਾਂ ਦੇ ਦੁਪੱਟਿਆਂ ਦੇ ਨਾਲ ਗੋਲਡਨ, ਜਿਵੇਂ ਮਰਜ਼ੀ ਇਦਾਂ ਦਾ ਸੂਟ। ਕਲਰ ਵੀ ਇਹ ਪੂਰਾ ਟੌਪ ਚੱਲ ਰਿਹਾ ਵਾ ਤੇ ਇਹਦੇ ਉੱਪਰ ਹੀ ਇਹ ਸਾਰਾ ਕੰਮ ਉੱਠ ਕੇ ਆ ਰਿਹਾ। ਪੇਂਟ ਮਿਲੂਗਾ, ਪੇਂਟ ਦੇ ਉੱਪਰ ਸਾਰਾ ਟੋਟਲੀ ਜਿੰਨਾ ਕੰਮ ਮਿਲੂ ਸਾਰਾ ਹੈਂਡ ਦਾ ਮਿਲੂ, ਟੋਟਲੀ ਹੈਂਡ ਦਾ, ਹੈਂਡ ਦਾ ਕੰਮ ਆ, ਨਲਕੀ ਦਾ ਕੰਮ ਆ, ਬਹੁਤ ਸੋਹਣਾ ਕੰਮ ਹੋਇਆ ਹੋਇਆ, ਬਹੁਤ ਹੀ ਪਿਆਰਾ ਪੀਸ ਆ। ਸੋ ਜਿਹੜੀਆਂ ਭੈਣਾਂ ਇਦਾਂ ਦੇ ਪੀਸ ਭਾਲਦੀਆਂ ਨੇ ਨਾ, ਇਹ ਵਾਲੀਆਂ ਚੀਜ਼ਾਂ ਭਾਲਦੀਆਂ ਨੇ, ਉਹਨਾਂ ਲਈ ਤਾਂ ਬਸ ਕੀ ਕਹਾਂ, ਬਹੁਤ ਸੋਹਣੀ ਚੀਜ਼ ਆ। ਤੇ ਆ ਹੈਗਾ ਇਹਦੀਆਂ ਬਾਹਾਂ ਦੇ ਉੱਪਰ ਸੇਮ ਕੰਮ ਆਊਗਾ, ਨਾਲ ਇਹਦੇ ਆਊਗੀ ਬਾਟਮ। ਬਾਟਮ ਤੇ ਵੀ ਤੁਹਾਨੂੰ ਕੰਮ ਮਿਲੂਗਾ। ਬਾਟਮ ਤੇ ਇਕੱਲਾ ਇਹ ਨਹੀਂ ਹੈਗਾ ਵੀ ਤੁਹਾਨੂੰ ਪੇਂਟ ਦੇ ਦਾਂਗੇ, ਪ੍ਰਿੰਟ ਦੇ ਦਾਂਗੇ, ਟੋਟਲੀ ਹੈਂਡ ਸੇਮ ਨਲਕੀ ਦਾ ਕੰਮ ਹੋਇਆ ਹੋਇਆ ਬਾਟਮ ਦੇ ਉੱਤੇ ਨਾਲ, ਸਾਰਾ ਹੈਂਡ ਦੇ ਨਾਲ। ਤੇ ਬਾਕੀ ਜਿਹੜੀ ਇਹਦੀ ਪੂਰੀ ਲੁੱਕ ਜਿਹਨੇ ਦੇਣੀ ਆ, ਉਹ ਹੈਗਾ ਇਹਦਾ ਦੁਪੱਟਾ। ਆ ਲਓ ਜੀ, ਜੇ ਕੋਈ ਸੂਟ ਨੂੰ ਆ ਕੇ ਸ਼ਾਪ ਤੇ ਦੇਖਦਾ ਤਾਂ ਅਗਲਾ ਹਾਏ ਕਹਿੰਦਾ ਵੀ ਕਿੰਨਾ ਸੋਹਣਾ ਪੀਸ ਆ, ਬਹੁਤ ਸੋਹਣਾ ਪੀਸ ਆ ਇਹ। ਪੰਤਾਲੀ ਸੌ ਦੇ ਵਿੱਚ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਪਲੀਜ਼ ਜਲਦੀ ਜਲਦੀ ਲਾ ਲਓ ਸਕਰੀਨਸ਼ਾਟ ਤੇ ਕਰ ਦਿਓ ਆਰਡਰ। ਫੋਰ ਸਾਈਡ ਸਾਰਾ ਦੁਪੱਟਾ ਪੂਰਾ ਹੈਵੀ ਆ, ਪੂਰਾ ਹੈਵੀ, ਤੇ ਦੁਪੱਟੇ ਤੇ ਸਾਰਾ ਨਾਲ ਦੀ ਨਾਲ ਹੀ ਹੈਂਡ ਦਾ ਕੰਮ ਆ। ਇਹ ਨਹੀਂ ਹੈਗਾ ਵੀ ਸ਼ਰਟ ਤੇ ਜਿੰਨਾ ਕੰਮ ਸ਼ਰਟ ਤੇ ਮਿਲੂ ਸਾਰਾ ਕੰਮ, ਨਹੀਂ ਤਾਂ ਸ਼ਰਟ ਤੇ ਕੰਮ ਹੁੰਦਾ ਜਿਵੇਂ ਸਾਰਾ ਹੈਂਡ ਦਾ, ਦੁਪੱਟਿਆਂ ਨੂੰ ਜਸਟ ਆਪਾਂ ਪੇਂਟ ਕਰ ਦਿੰਨੇ ਆ ਤੇ ਉਸ ਤੋਂ ਬਾਅਦ ਕੰਮ ਨਹੀਂ ਹੁੰਦਾ, ਪ੍ਰਾਈਸ ਘੱਟ ਜਾਂਦਾ। ਪਰ ਦੁਪੱਟਾ ਵੀ ਸਾਰਾ ਹੈਂਡ ਦੇ ਨਾਲ ਪੂਰਾ ਪ੍ਰੋਪਰ ਰੈਡੀ ਹੋਇਆ ਹੋਇਆ, ਬਹੁਤ ਸੋਹਣੀ ਚੀਜ਼ ਆ, ਬਹੁਤ ਹੀ ਪਿਆਰੀ। ਆ ਲਓ, ਜਾਣੀ ਕਿ ਗ੍ਰੇਸ ਹੀ ਸਾਰੀ ਸੂਟ ਦੀ ਦੁਪੱਟੇ ਦੇ ਨਾਲ, ਬਹੁਤ ਸੋਹਣਾ ਪੀਸ, ਬਹੁਤ ਹੀ ਪਿਆਰਾ।
ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਬਹੁਤ ਸੋਹਣੇ, ਯਾਨੀ ਕਿ ਹਰ ਤਰ੍ਹਾਂ ਦੇ ਆਰਟੀਕਲ ਤੁਹਾਡੇ ਲਈ ਲੈ ਕੇ ਆਈ ਹਾਂ, ਤਾਂ ਕਿ ਹਰ ਭੈਣ ਜਿਹੜੀ ਵੀ ਵੀਡੀਓ ਦੇਖੀ ਉਹ ਜਿੱਦਾਂ ਦੀ ਰੇਂਜ ਲੈਣਾ ਚਾਹੁੰਦੀ ਹੈ, ਉਹਨੂੰ ਉਦਾਂ ਦੀ ਰੇਂਜ ਮਿਲ ਸਕੇ। ਸੋ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।